100 ਰੁਪਏ, 100 ਰੁਪਏ, 100 ਰੁਪਏ, 100 ਰੁਪਏ, ਲੈ ਜਾਓ 100 ਰੁਪਏ ਦਾ ਸੂਟ, 100 ਰੁਪਏ ਦਾ ਸੂਟ, ਲੈ ਜਾਓ 100 ਰੁਪਏ ਦਾ ਸੂਟ। ਉਹ ਜਿਹੜਾ ਬਾਜ਼ਾਰ 'ਚ ਮਿਲਦਾ 500-500 ਰੁਪਏ ਦਾ, ਸਾਡੇ ਕੋਲੋਂ ਲੈ ਜਾਓ 500 ਦੇ 5, 100 ਰੁਪਏ ਸੂਟ, 100 ਰੁਪਏ ਸੂਟ। ਲੱਗ ਗਿਆ ਮੇਲਾ ਬਾਘੇ ਪੁਰਾਣੇ Matu Shree Dastar ਤੇ ਜੀ। ਕੋਈ 700 ਨਹੀਂ, ਕੋਈ 800 ਨਹੀਂ, ਲੈ ਜਾਓ 700 ਦੇ ਦੋ, 350 ਰੁਪਏ ਦਾ ਸੂਟ ਦੇ ਰਿਹਾ ਜੀ, 350 ਦਾ।
ਟੰਗ ਵਾਈਜ਼ ਮਿਲਣਗੇ, ਸੱਟ ਵਾਈਜ਼ ਮਿਲਣਗੇ, ਡਿਜ਼ਾਈਨ ਜਿੰਨੇ ਮਰਜ਼ੀ ਲੈ ਜਾਓ। ਓਏ ਕੰਮ ਸ਼ੁਰੂ ਕਰ ਲਓ ਨਵਾਂ, ਸਿਰਫ 400 ਦਾ ਸੂਟ ਲੈ ਕੇ ਘੱਟੋ ਘੱਟ 600 ਰੁਪਏ ਦਾ ਵੇਚ ਦਿਓ, ਗਾਹਕ ਹੱਸ ਕੇ ਲਊਗਾ, ਗਰੰਟੀ ਸਾਡੀ ਆ।
ਕੋਈ ਬਾਜ਼ਾਰ 'ਚ 2000 ਮੰਗਦਾ, ਕੋਈ 2200, ਕੋਈ 2800, ਡੰਮੀਆਂ ਤੇ ਲਾ ਕੇ ਸੂਟ ਵਿਕਦੇ ਆ। ਲੈ ਜਾਓ 650 ਰੁਪਏ ਦਾ ਸੂਟ, ਉਹ 650 ਦਾ ਲੈ ਜਾਓ, ਭਾਵੇਂ 1500 ਦਾ ਵੇਚ ਦਿਓ, 700-800 ਰੁਪਈਆ ਇੱਕ ਸੂਟ ਪਿੱਛੇ ਬਚ ਜਾਣਾ। ਉਹ ਕੋਈ ਲੁਧਿਆਣੇ ਜਾਣ ਦੀ ਲੋੜ ਨਹੀਂ, ਉਹ ਕੋਈ ਅੰਬਾਲੇ ਜਾਣ ਦੀ ਲੋੜ ਨਹੀਂ, ਕੋਈ ਅੰਮ੍ਰਿਤਸਰ ਸਾਹਿਬ ਜਾਣ ਦੀ ਲੋੜ ਨਹੀਂ, ਕੋਈ ਬਠਿੰਡੇ ਜਾਣ ਦੀ ਲੋੜ ਨਹੀਂ। Baghapurana, Baghapurana. ਧਾਂਕਾ ਲਾਤੀਆਂ ਧਾਂਕਾ, ਲੈ ਜਾਓ ਸੈੱਟ ਬਾਈ ਸੈੱਟ, ਲੈ ਜਾਓ ਸੈੱਟ ਬਾਈ ਸੈੱਟ, ਲੈ ਜਾਓ set by set.
Design check ਕਰੋ, ਚਾਹੇ ਸ਼ਹਿਰੀ ਲੈਣੇ ਆ ਚਾਹੇ ਪੇਂਡੂ ਲੈਣੇ ਆ, ਬੜੇ ਤਰ੍ਹਾਂ ਦੇ ਸਟਾਈਲ ਆ। ਦੁਪੱਟੇ ਚੈੱਕ ਕਰ ਲਓ, ਦੁਪੱਟੇ ਵੀ ਫੋਰ ਸਾਈਡ ਬਣੇ ਹੋਏ ਆ। ਹਜ਼ਾਰ ਹਜ਼ਾਰ ਰੁਪਏ ਸੂਟ ਲੈਣੇ, ਚੱਕੋ ਹੋਲਸੇਲ 650-600 ਰੁਪਏ ਦੇ। ਸੈੱਟ ਵਾਈਜ਼ ਮਾਲ ਚੈੱਕ ਕਰੀ ਚਲੋ, ਰੰਗਾ ਮੇਚੀ ਚੈੱਕ ਕਰੀ ਚਲੋ। ਭਾਜੀ ਠੋਕ ਕੇ ਚੈਲੰਜ ਕਰਦੇ ਆ, ਜੋ ਰੇਟ ਸਾਡੇ ਆ ਬਾਜ਼ਾਰ 'ਚ ਕੋਈ ਫੈਕਟਰੀ ਵਾਲਾ ਵੀ ਨਹੀਂ ਦੇ ਸਕਦਾ, ਕੋਈ ਫੈਕਟਰੀ ਵਾਲਾ ਵੀ ਨਹੀਂ ਦੇ ਸਕਦਾ।
ਕੋਈ ਕਹਿੰਦਾ 2500, ਸਾਡੇ ਕੋਲੋਂ 9-900, 1000 1000 ਰੁਪਏ ਚ ਲੈ ਜਾਓ। ਸੂਟ ਵੀ ਹੈਵੀ ਦੇ ਰਹੇ ਆ, ਦੁਪੱਟੇ ਵੀ ਹੈਵੀ ਦੇ ਰਹੇ ਆ, ਹੋਲਸੇਲ ਸਟੋਰ ਤੇ ਲਿਆਏ ਆ।
ਜਿੰਮੀ ਚੂ ਦੇ ਬੇਸ ਲਾ ਲਓ, ਚਾਹੇ ਸ਼ਿਮਰ ਦੇ ਬੇਸ ਲਾ ਲਓ, ਟੌਪ ਦੇ ਸੂਟ ਲੈ ਕੇ ਆ ਗਏ ਆ। ਇਹ ਬਾਈ ਬਾਈ 25 2500 ਹੋਲਸੇਲ ਰੇਟ ਆ, ਕੋਈ 1500, ਕੋਈ 1700, ਕੋਈ 1600। ਤੁਸੀਂ ਲੋਕਲ ਲੁਧਿਆਣੇ ਦੀ ਆਈਟਮ ਲੈਣੀ ਆ, ਫੋਟੋ ਵਾਲੇ ਪੀਸ ਲੈਣੇ ਆ, ਤੇ ਸਾਰਾ ਕੁਝ ਹੀ ਸਾਡੇ ਕੋਲੇ ਹੈਗਾ। ਸਾਡੇ ਕੋਲ 100 ਰੁਪਏ ਤੋਂ ਲੈ ਕੇ 3000 ਤੱਕ ਦੇ ਸੂਟ ਮਿਲਣਗੇ।
ਉਹ ਪਿੱਪਲ ਵਾਲੀ ਜਗ੍ਹਾ ਤੇ ਪਤਾਸੇ ਰੱਖ ਕੇ ਕਰਦੇ ਉਡੀਕ ਜਿਹੜੇ ਚੰਗੇ ਟਾਈਮ ਦੀ। ਉਹ ਬੈੱਡ ਉੱਤੇ ਬੈਠ ਕੇ ਸੁਪਨੇ ਨਹੀਂ ਦੇਖੀਦੇ, ਦੱਸਦੇ ਸਿਆਣੇ ਇਹ ਬਿਮਾਰੀ ਆ ਵਹਿਮ ਦੀ। ਉਹ ਕਿਹੜਾ ਕਰੂਗਾ ਕਮਾਈ ਰਾਜਿਆ, ਉਹ ਕਿਹੜਾ ਕਰੂਗਾ ਕਮਾਈ ਰਾਜਿਆ, ਜਿਹੜਾ ਦਿਨ ਕੱਟਦਾ ਹੱਥਾਂ ਦੀਆਂ ਲੀਕਾਂ ਦੇਖ ਕੇ। ਹੁਣ ਹੱਥਾਂ ਦੀਆਂ ਲੀਕਾਂ ਦੇਖ ਕੇ ਗੁਜ਼ਾਰਾ ਨਹੀਂ ਹੋਣਾ, ਉਹ ਹੁਣ ਉੱਠਣਾ ਪੈਣਾ ਤੁਹਾਨੂੰ, ਕੰਮ ਕਰਨਾ ਪੈਣਾ। ਮੌਕਾ ਦੇ ਰਿਹਾ Matu Shree Dastar, ਉੱਠ ਖੜੋ। ਭੈਣਾਂ ਨੂੰ ਵੀ ਫਾਇਦਾ, ਭਰਾਵਾਂ ਦਾ ਵੀ ਫਾਇਦਾ। ਉਹ ਜਿਹੜੇ ਤੁਸੀਂ ਨੌਕਰੀਆਂ ਕਰਦੇ ਹੋ, ਛੱਡ ਦਿਓ ਨੌਕਰੀਆਂ 8-8 10-10 ਹਜ਼ਾਰ ਦੀਆਂ, 15-20 ਹਜ਼ਾਰ ਰੁਪਇਆ ਇਕੱਠਾ ਕਰਕੇ ਆ ਜਾਓ Matu Shree Dastar। ਬਹੁਤ ਸਾਰੇ ਲੋਕ 20-20 ਹਜ਼ਾਰ ਰੁਪਇਆ ਲਾ ਕੇ 50-50 ਹਜ਼ਾਰ ਰੁਪਇਆ ਕਮਾ ਰਹੇ ਆ। ਜੇ ਸੂਟਾਂ ਦੀ ਗੱਲ ਕਰ ਲਈਏ, ਆਹ ਦੇਖੋ ਭਾਰੇ ਭਾਰੇ ਵਿਆਹਾਂ ਸ਼ਾਦੀਆਂ ਵਾਲੇ ਸੂਟ ਅੱਧੇ ਰੇਟਾਂ ਨੂੰ ਵੀ ਸਸਤੇ। ਉਹ ਪੂਰੇ ਫੈਕਟਰੀਆਂ ਹੋਲਸੇਲਰਾਂ ਨੂੰ ਭਾਜੜਾਂ ਪਾਤੀਆਂ Matu Shree Dastar ਨੇ। ਉਹ ਛੇਤੀ ਛੇਤੀ ਆ ਜਾਓ, ਮੌਕਾ ਸੁਨਹਿਰੀ ਤੁਹਾਨੂੰ ਦੇ ਰਹੇ ਆ, ਮੁੜ ਕੇ ਫਾਇਦੇ ਨਹੀਂ ਹੋਣੇ, ਮੁੜ ਕੇ ਫਾਇਦੇ ਨਹੀਂ ਹੋਣੇ। ਛੇਤੀ ਆ ਜਾਓ, ਜਿਹੜਾ ਪਹਿਲਾਂ ਆਊ ਉਹੀ ਫਾਇਦਾ ਪਾਊ। ਸੋਹਣੇ ਸੋਹਣੇ ਡਿਜ਼ਾਈਨ ਤੁਹਾਡੇ ਲਈ ਤਿਆਰ ਆ। 20,000 ਰੁਪਇਆ ਲੈ ਕੇ ਆ ਜਾਓ, ਘੱਟੋ ਘੱਟ 50,000 ਮਹੀਨੇ ਦਾ ਕਮਾਉਣ ਲਾ ਦਿਆਂਗੇ ਤੁਹਾਨੂੰ। ਕੈਮਰਾਮੈਨ ਸੁਖਨੰਦਨ ਦੇ ਨਾਲ Hardip Singh Taggar, Saanjh TV, Baghapurana.